ਕਈ ਰਹਿਣਾ ਇਹ ਅੱਜਕੱਲ ਦੇ ਪੰਜਾਬੀਆਂ ਦੀ ਕਹਾਵਤ ਹੋ ਚੁੱਕੀ ਐ ਇਹ ਪੰਜਾਬੀ ਘਰਾਂ 'ਚ ਬੜਨ ਵਾਲੀ ਕੌਮ ਨਹੀਂ ਸੀ ਇਹ ਸਿੱਖ ਕੌਮ ਘਰਾਂ 'ਚ ਬਹਿ ਕੇ ਤਮਾਸ਼ੇ ਦੇਖਣ ਵਾਲੀ ਕੌਮ ਨਹੀਂ ਸੀ ਇਹ ਅੱਗੇ ਹੋ ਕੇ ਲੜਨ ਵਾਲੀ ਸੀ ਅੱਜ ਕੀ ਹੋ ਗਿਆ ਓਏ ਅੱਜ ਅਸੀਂ ਪਾਰਟੀਆਂ ਦੇ ਚਮਚੇ ਦੱਲੇ ਬਣ ਕੇ ਰਹਿ ਗਿਆਂਗੇ ਅੱਜ ਅਸੀਂ ਦਲਾਲ ਬਣ ਗਿਆਂਗੇ ਅੱਜ ਅਸੀਂ ਕੋਈ ਐਮਐਲਏ ਦਾ ਦਲਾਲ ਬਣ ਗਿਆ ਕੋਈ ਮੁੱਖ ਮੰਤਰੀ ਦਾ ਬਣ ਗਿਆ ਕੋਈ ਮੰਤਰੀ ਦਾ ਬਣ ਗਿਆ ਓਏ ਸਾਡੇ ਪੱਲੇ ਇਹ ਕੁਝ ਨਹੀਂ ਸੀ ਸਾਡੇ ਗੁਰੂਆਂ ਨੇ ਸਾਨੂੰ ਇਹ ਨਹੀਂ ਦਿੱਤਾ ਸੀ ਓਏ ਸਾਨੂੰ ਅਣਖਾਂ ਗੈਰ ਤਾਂ ਜ਼ੁਲਮ ਦਾ ਟੱਕਰਾ ਕਰਨਾ ਸਿਖਾਇਆ ਸੀ ਤੇ ਅੱਜ ਅਸੀਂ ਅਸੀਂ ਸਿਰਫ ਚੌਧਰ ਕਰਨੀ ਹੈ ਸਾਨੂੰ ਕੀ ਲੈਣਾ ਐਨਐਸਏ ਲੱਗਦੀ ਹੈ ਤਾਂ ਅਮਰਤਪਾਲ ਤੇ ਲੱਗਦੀ ਹੋਊਗੀ ਨਾਜ਼ਰਮੰਦ ਕੀਤਾ ਹੋਊਗਾ ਤਾਂ ਲੱਖੇ ਸੁਧਾਣੇ ਨੂੰ ਕੀਤਾ ਹੋਊਗਾ ਮਰਨ ਵਰਤ ਤੇ ਬੈਠਦਾ ਹੋਊ ਡਗਜੀਤ ਸਿੰਘ ਡੱਲੇਵਾਲ ਬੈਠਦਾ ਹੋ ਆਪਾਂ ਕੀ ਲੈਣਾ ਅਸੀਂ ਕੀ ਲੈਣਾ ਇਹ ਕੁਝ ਰਹਿ ਗਿਆ ਬਸ ਸੱਥਾਂ 'ਚ ਬਹਿ ਕੇ ਗੱਲਾਂ ਮਰਵਾ ਲਓ ਖੁੰਡਾਂ ਤੇ ਬਹਿ ਕੇ ਗੱਲਾਂ ਮਰਵਾ ਲਓ ਜਾਂ ਫਿਰ ਕਮਰਿਆਂ 'ਚ ਬਹਿ ਕੇ ਨੌਜਵਾਨ ਧਰਜਾਈਆਂ 'ਚ ਹੀ ਬੜ ਗਿਆ ਸਿਆਲ ਆ ਗਿਆ ਤੇ ਰਜਾਈਆਂ 'ਚ ਬਹਿ ਕੇ ਅਸੀਂ ਦੇਖੀ ਚੱਲਾਂਗੇ ਅਸੀਂ ਤਮਾਸ਼ਗੀਰ ਲੋਕ ਬਣ ਗਿਆਂਗੇ ਯਾਰ ਅਸੀਂ ਤਮਾਸ਼ੇ ਦੇਖਣ ਜੋਗੇ ਰਹਿ ਗਿਆਂਗੇ ਕੱਲ ਦਾ ਲੱਖੇ ਸਦਾਨੇ ਨੂੰ ਘਰ ਦੇ ਵਿੱਚ ਨਜ਼ਰਬੰਦ ਕੀਤਾ ਹੋਇਆ ਕਿਹਦੀ ਖਾਤਰ ਓਏ ਪੰਜਾਬੀਓ ਤੁਹਾਡੀ ਖਾਤਰ ਉਹ ਕੁੰਬੜਾ ਪਿੰਡ ਦੇ ਵਿੱਚ ਦੋ ਨੌਜਵਾਨ ਮਰੇ ਉਹ ਇੱਕ ਨੌਜਵਾਨ ਕੱਲ ਕੱਲ ਮੌਤ ਹੋਈ ਹੈ ਉਹਦੇ ਕਰਕੇ ਵੀ ਉਥੇ ਉਹ ਚਲਾਇਨਾ ਜਾਵੇ ਦੂਜਾ ਇਹ ਸੰਦੇਸ਼ ਦੇ ਦਿੱਤੇ ਆ ਪੰਜਾਬੀਓ ਸਨੇਤ ਉਹ ਲੜਕੀ ਦੇ ਲਈ ਰਿਆ ਪਾਣੀਆਂ ਦੇ ਲਈ ਪਾਣੀਆਂ ਨਾਲ ਮਰ ਕੌਣ ਰਹੇ ਨੇ ਪੰਜਾਬ ਦੇ ਲੋਕ ਲੱਖੇ ਦੇ ਘਰੇ ਤਾਂ ਉਹ ਪਾਣੀ ਜਾਂਦਾ ਨਹੀਂ ਓਏ ਪਰ ਪੰਜਾਬੀਓ ਤੁਸੀਂ ਘਰਾਂ ਚ ਬਹਿ ਕੇ ਤਮਾਸ਼ੇ ਦੇਖਣੇ ਆ ਕਿਸੇ ਨਾਲ ਕੋਈ ਤੁਹਾਡਾ ਸੰਬੰਧ ਨਹੀਂ ਲੱਖੇ ਨੂੰ ਨਾਜ਼ਰਬੰਦ ਕੀਤਾ ਕਿੰਨੇ ਕੁ ਬਈ ਪਹੁੰਚ ਗਏ 26 ਤਰੀਕ ਨੂੰ ਮਰਨ ਵਰਤ ਰੱਖਦੇ ਆ ਸਰਦਾਰ ਜਗਜੀਤ ਸਿੰਘ ਢੱਲੇ ਵਾਲਾ ਓਏ ਬਾਪੂ ਬੰਦਾ 75 80 ਸਾਲ ਉਹਦੀ ਉਮਰ ਹੋਵੇ ਤੇ ਅਸੀਂ ਘਰਾਂ 'ਚ ਬੈਠੀਏ ਤਮਾਸ਼ੇ ਦੇਖੀਏ ਕੀ ਮਰਨ ਵਾਤ ਰੱਖ ਰਿਆ ਫੇਰ ਕੀ ਹੋ ਗਿਆ ਓਏ ਬੁੱਢਾ ਜਰਨੈਲ ਲੜ ਰਿਹਾ ਓ ਤੁਹਾਡੇ ਲਈ ਜ਼ਮੀਨਾਂ ਕਿਹਦੀਆਂ ਨੇ ਕੀ ਕੱਲੇ ਜਗਜੀਤ ਸਿੰਘ ਡੱਲਿਆਵ ਦੀਆਂ ਨੇ ਕੀ ਕੱਲੇ ਪੰਹੇਰ ਦੀਆਂ ਨੇ ਓ ਸਾਡੇ ਲਈ ਲੜ ਰਹੇ ਨੇ ਯਾਰ ਤੇ ਅਸੀਂ ਅਸੀਂ ਘਰਾਂ 'ਚ ਬੈਠੇ ਆ ਅਸੀਂ ਚਮਚੇ ਬਣ ਗਏ ਆ ਸਾਨੂੰ ਚੌਧਰਾ ਦੀ ਭੁੱਖ ਹੈ ਸਾਡੇ ਪੱਲੇ ਯਾਰ ਰਹਿ ਗਏ ਬਸ ਚੌਧਰ ਚਮਚੇ ਬਣਨਾ ਓ ਸਾਡੇ ਪੰਜਾਬੀ ਹਰੀ ਸਿੰਘ ਨਲੂਏ ਬਣਦੇ ਸੀ ਮਹਾਰਾਜ ਰਣਜੀਤ ਸਿੰਘ ਬਣਦੇ ਸੀ ਸਤਵੰਤ ਬੈਂਤ ਪੈਦਾ ਹੋਏ ਸਾਡੇ ਚ ਤੇ ਅੱਜ ਅੱਜ ਸਾਡੇ ਪੰਜਾਬ ਦੇ ਵਿੱਚ ਚਮਚੇ ਪੈਦਾ ਹੋ ਰਹੇ ਨੇ ਚੌਧਰਾ ਦੇ ਭੁੱਖੇ ਹੰਕਾਰੀ ਲੋਕ ਪੈਦਾ ਹੋ ਰਹੇ ਨੇ ਓਏ ਲੜਨਾ ਤਾਂ ਅਸੀਂ ਭੁੱਲੀ ਗਿਆ ਅਸੀਂ ਭੁੱਲ ਗਿਆ ਸਾਡਾ ਰਾਜ ਹੁੰਦਾ ਸੀ ਉਸਕਾਂ ਦਾ ਓ ਸਾਡੇ ਕਾਬਲ ਕੰਧਾਰ ਤੱਕ ਸਾਡਾ ਰਾਜ ਸੀ ਓ ਕੋਈ ਅੱਖ ਪਟਕ ਕੇ ਨਹੀਂ ਝਾਕਦਾ ਸੀ ਤੇ ਅੱਜ ਤੁਹਾਡੇ ਪੰਜਾਬ ਦੇ ਵਿੱਚ ਹੀ ਆ ਕੇ ਤੁਹਾਨੂੰ ਪ੍ਰਵਾਸੀ ਮਾਰ ਰਹੇ ਨੇ ਓਏ ਜੇ ਤੁਹਾਡੀਆਂ ਅੱਖਰ ਤੂਤਾਂ ਨੇ ਜੇ ਤੁਸੀਂ ਘਰਾਂ ਦੇ ਵਿੱਚ ਬੈਠੇ ਹੋ ਜੇ ਤੁਸੀਂ ਘਰਾਂ ਦੇ ਵਿੱਚ ਬੈਠੇ ਹੋ ਤਾਂ ਤੁਹਾਨੂੰ ਪ੍ਰਵਾਸੀ ਆ ਕੇ ਤੁਹਾਡੇ ਪੰਜਾਬ ਦੇ ਵਿੱਚ ਹੀ ਤੁਹਾਡੀਆਂ ਇੱਜਦਾ ਵੀ ਲੁੱਟ ਰਹੇ ਨੇ ਤੇ ਤੁਹਾਡੇ ਮੁੰਡਿਆਂ ਦੀਆਂ ਅੱਖਾਂ ਵਿੱਚ ਦੀ ਕਿਰਚਾ ਕੱਢ ਰਹੇ ਨੇ ਆਹ ਹਾਲਾਤ ਨੇ ਇੰਨੇ ਕਿ ਜੋਗੇ ਰਹਿ ਗਏ ਆਪਾਂ ਪਰ ਜਾਗਣਾ ਨਹੀਂ ਅਸੀਂ ਕੀ ਲੈਣਾ ਇਹ ਇਹ ਮਸ਼ਹੂਰ ਹੋ ਗਿਆ ਘਾਬਤ ਅਸੀਂ ਕੀ ਲੈਣਾ ਅਸੀਂ ਕੀ ਲੈਣਾ ਓਏ ਤੁਸੀਂ ਲੈਣਾ ਕਦੋਂ ਐ ਜਦੋਂ ਇਹ ਅੱਗ ਧੜ ਦੇ ਘਰ ਤੁਹਾਡੇ ਘਰੇ ਵੜ ਗਈ ਉਦੋਂ ਤੁਸੀਂ ਕਹੋਗੇ ਓਏ ਓਏ ਇਹ ਲੋਕ ਪਿੱਟਦੇ ਸੀ ਫਲਾਣਾ ਬੰਦਾ ਲੜਦਾ ਸੀ ਫਲਾਣਾ ਬੰਦਾ ਬੋਲਦਾ ਸੀ ਜਗੋਂਦਾ ਸੀ ਉਦੋਂ ਅਸੀਂ ਜਾਗੇ ਨਹੀਂ ਤੇ ਅੱਜ ਪ੍ਰਵਾਸੀ ਸਾਡੇ ਘਰੇ ਆ ਕੇ ਸਾਡੇ ਮੁੰਡੇ ਦੇ ਚਾਕੂ ਮਾਰ ਕੇ ਮਾਰ ਗਿਆ ਜਾਂ ਸਾਡੀ ਧੀ ਦੀ ਘਰੇ ਵੜ ਕੇ ਇੱਜ਼ਤ ਲੁੱਟ ਗਿਆ ਫੇਰ ਉਠੋਗੇ ਓਏ ਫੇਰ ਤੁਸੀਂ ਕਹੋਗੇ ਕਿ ਇਹ ਪ੍ਰਵਾਸੀਆਂ ਤੇ ਰੋਕ ਲੱਗਣੀ ਚਾਹੀਦੀ ਸੀ ਓਏ ਫੇਰ ਉਠੋਗੇ ਬਾਪੂ ਜਗਜੀਤ ਸਿੰਘ ਦੇ ਲਿਆਲ ਮਰਨ ਵਰਤੇ ਬੈਠੇ ਆ ਤੋ ਆਪਾਂ ਘਰਾਂ ਦੇ ਵਿੱਚ ਬੈਠੀਏ ਤੇ ਲਾਹਣਤ ਵਾਲੀ ਗੱਲ ਨਹੀਂ ਯਾਰ ਸ਼ਰਮ ਵਾਲੀ ਗੱਲ ਨਹੀਂ ਯਾਰ ਉਹ 26 ਤਰੀਕ ਨੂੰ ਵੱਡੇ ਗਿਣਤੀ ਦੇ ਵਿੱਚ ਉੱਥੇ ਪਹੁੰਚਣਾ ਚਾਹੀਦਾ ਖਨੋਰੀ ਜਾਂ ਸੰਭੂ ਬਾਰਡਰ ਕੀ ਘਰਾਂ ਦੇ ਵਿੱਚ ਬਹਿ ਕੇ ਲੜਾਈਆਂ ਲੜੀਆਂ ਜਾਣਗੀਆਂ ਯਾਰ ਉਹ ਛੋਟੀਆਂ ਗੱਲਾਂ ਤੇ ਰਹਿ ਗਏ ਹੋ ਕਿਸੇ ਐਮਐਲਏ ਦਾ ਫੋਨ ਆ ਗਿਆ ਸਾਰੇ ਪਿੰਡ ਨੂੰ ਦਿਖਾਵਾਂਗਾ ਐਮਐਲਏ ਨਾਲ ਜੁੜੇ ਹੋયા ਜੀ ਫਲਾਣੇ ਬੰਦੇ ਨਾਲ ਜੁੜੇ ਹੋયા ਜੀ ਆਹ ਦੇਖੋ ਜੀ ਭਵੰਤਮਨ ਨਾਲ ਫੋਟੋ ਆਹ ਦੇਖੋ ਕੈਪਟਨ ਨਾਲ ਆਹ ਦੇਖੋ ਰਾਜੇ ਬ੍ਰਿੰਗਾ ਨਾਲ ਓਏ ਇੰਨਾ ਨਹੀਂ ਤਾਂ ਬੇੜਾ ਬਿਠਾਇਆ ਤੁਹਾਡਾ ਇੰਨਾ ਨਹੀਂ ਬੇੜਾ ਬਿਠਾਇਆ ਸਿੱਖ ਧਰਮ ਤੇ ਆਜੋ ਓ ਤੁਹਾਡੇ ਨਾਲ ਕੀ ਨਹੀਂ ਹੋ ਰਿਹਾ ਸਿੱਖ ਵੀਰਾਂ ਨੂੰ ਪੁੱਛਣਾ ਚਾਹਣਾ ਆ ਜਿਹੜੇ ਗੱਤਰੇ ਪਾ ਕੇ ਦਾੜੇ ਪ੍ਰਕਾਸ਼ ਕਰਕੇ ਦਿਮਾਲੇ ਬਣ ਕੇ ਜਿਹੜੇ ਭਵੰਤਮਨ ਦੇ ਪਿੱਛੇ ਲੱਗੇ ਫਿਰਦੇ ਆ ਇਹ ਦੂਜਾ ਵਿਅੰਤਾ ਬੁੱਚੜਾ ਤੁਹਾਡੇ ਨਾਲ ਕੀਤਾ ਕੀ ਨਹੀਂ ਇਹਨੇ ਯਾਰ ਉਹ ਤੁਹਾਡੇ ਮੁੰਡਿਓ ਬੈਠੇ ਹੁਣ ਡਿਬਰੂ ਕਰਦੇ ਆਂ ਜੇਲਾ ਚ ਪੰਜਾਬ ਦੇ ਮੁੰਡੇ ਉਹ ਵੀ ਉਹ ਮੁੰਡੇ ਜਿਹੜੇ ਅਮਰਤ ਛਕਾਉਣ ਦੀਆਂ ਗੱਲਾਂ ਕਰਦੇ ਹੁਣ ਜਿਹੜੇ ਖਾਲਸਾ ਬਹੀਰ ਤੋਰਦੇ ਹੁਣ ਜੋ ਪਿੰਡਾਂ ਚ ਜਾਗਰੂਕ ਕਰਦੇ ਹੁਣ ਕਿ ਨੌਜਵਾਨੋ ਨਸ਼ੇ ਛੱਡੋ ਅਮਰਤ ਛਕੋ ਓਏ ਉਹ ਉਹ ਨੌਜਵਾਨਾਂ ਨੂੰ ਡਿਬਰੂ ਕਰਦੀਆਂ ਜੇਲਾ ਜੇ ਤੁਹਾਡੇ ਭਗਵਤਮਾਨ ਨੇ ਪਹਚਾਇਆ ਉਹ ਜਿਹੜੇ ਚਮਚੇ ਬਣਾਏ ਫਿਰਦੇ ਹੋ ਭਗਵਤਮਾਨ ਦੇ ਉਹ ਸਿਰਫ ਸਿਰਫ ਚੌਧਰ ਦੀ ਖਾਤਰ ਆ ਉਹ ਚੌਧਰ ਦੀ ਖਾਤਰ ਆਪਣਾ ਧਰਮ ਭੁੱਲ ਗਏ ਆਪਣੀ ਅਣਖ ਗੈਰਤ ਲਹੂ ਚਿੱਟੇ ਕਰ ਲਿਓ ਤੁਸੀਂ ਲੋਕੋ ਚੌਧਰਾਂ ਦੀ ਖਾਤਰ ਸਿਰਫ ਆਉਧਿਆਂ ਦੀ ਖਾਤਰ ਉਹ ਤੁਹਾਡੇ ਲਹੂ ਚਿੱਟੇ ਹੋ ਗਏ ਆ ਲਹੂ ਚਿੱਟੇ ਹੋ ਗਏ ਪੰਜਾਬੀਓ ਓਏ ਅਸੀਂ ਐਦਾਂ ਦੇ ਨਹੀਂ ਸੀ ਉਹ ਜਿਹੇ ਜੇ ਆਪਾਂ ਬਣੇ ਫਿਰਦੇ ਆ ਯਾਰ ਕਿ ਸਾਨੂੰ ਆਹ ਕੁਸ ਕਰਾਇਆ ਸੀ ਸਾਡੀਆਂ ਕੁਰਬਾਨੀਆਂ ਉਹ 90% ਕੁਰਬਾਨੀਆਂ ਨੇ ਉਹ 90% ਕੁਰਬਾਨੀਆਂ ਇਹ ਕੌਮ ਅੱਜ ਕਿੱਧਰ ਨੂੰ ਚਲ ਪਈ ਆ ਯਾਰ ਕੋਈ ਬੋਲਦਾ ਤੱਕ ਨਹੀਂ ਯਾਰ ਇਹ ਕੱਲੀ ਲੜਾਈ ਜਗਜੀਤ ਡੱਲੇ ਆ ਦੀ ਨਹੀਂ ਐ ਕਿਸਾਨੀਆਂ ਵਾਲੀ ਇਹ ਪੂਰੇ ਪੰਜਾਬ ਦੀ ਐ ਪਾਣੀਆਂ ਦੀ ਲੜਾਈ ਕੱਲੇ ਲੱਖੇ ਸਹਾਣੇ ਦੀ ਨਹੀਂ ਐ ਪੂਰੇ ਪੰਜਾਬ ਦੀ ਐ ਬੋਲੀ ਦੀ ਲੜਾਈ ਪਾਣੀਆਂ ਦੀ ਲੜਾਈ ਯਾਰ ਲੱਖੇ ਸਹਾਣਾ ਹਰ ਇੱਕ ਮੁੱਦੇ ਤੇ ਅੱਗੇ ਹੋਵੇ ਹਰ ਇੱਕ ਮੁੱਦੇ 'ਚ ਲੜੇ ਬੋਲੇ ਇਹ ਪੰਜਾਬੀਓ ਤੁਸੀਂ ਇਕੱਠ ਕਰਕੇ ਉਹਦੇ ਘਰ ਕੋਲੇ ਨਹੀਂ ਜਾ ਸਕਦੇ ਯਾਰ ਉਹ ਤੁਹਾਡੇ ਲਈ ਜੇਲਾ ਕੱਟੇ ਪਰਚੇ ਪਵਾਵੇ ਤੁਹਾਡੀ ਗੱਲ ਕਰੇ ਤੁਹਾਡੇ ਲਈ ਜੁੱਝੇ ਲੜੇ ਸਰਕਾਰਾਂ ਨਾਲ ਟੱਕਰਾਂ ਲਵੇ ਤੇ ਅਸੀਂ ਘਰਾਂ ਚੋਂ ਉੱਠ ਕੇ ਉਹਦੇ ਘਰ ਤੱਕ ਨਹੀਂ ਪਹੁੰਚ ਸਕਦੇ ਯਾਰ ਲਾਹਣਤਾ ਨਹੀਂ ਸਾਡੇ ਤੇ ਹੋਰ ਕੀ ਨੇ ਯਾਰ ਆ ਹੁਣ 26 ਤਰੀਕ ਨੂੰ ਢੱਲਿਆ ਸਭ ਮੰਨ ਵਰਤ ਤੇ ਬੈਠਣ ਜਿਵੇਂ ਅਸੀਂ ਘਰਾਂ 'ਚ ਬੈਠੇ ਦੇ ਯਰ ਜਾਈਆਂ 'ਚ ਬੈਠੇ ਰਹੀਏ ਇਤੋਂ ਵੱਡੀ ਲਾਹਨਤ ਸਾਡੇ ਤੇ ਕੀ ਹੋ ਕਿ ਅਸੀਂ ਪੰਜਾਬੀ ਕਹਾਉਣ ਦੇ ਲਾਇਕ ਹਾਂ ਅਸੀਂ ਪੰਜਾਬੀ ਕਹਾਉਣ ਦੇ ਲਾਇਕ ਹਾਂ ਦੱਸੋਗਾ ਅਮਰਤਪਾਲ ਮਹਿਰੋ ਵਰਗੇ ਭਰਾ ਸਾਡੇ ਸਾਡੀ ਕੌਮ ਲਈ ਲੜਦੇ ਹੋਣ ਤੇ ਅਸੀਂ ਉੱਠ ਕੇ ਕਹਾਂ ਨਾ ਨਾਰਾ ਵੀ ਨਾ ਮਾਰੀਏ ਯਾਰ ਫਿਰ ਲਾਹਨਤ ਨਹੀਂ ਸਾਡੇ ਤੇ ਕਿ ਅਸੀਂ ਸਿੱਖ ਕਹਾਉਣ ਦੇ ਲਾਇਕ ਹਾਂ ਸਾਡੇ ਚ ਅਣਖਾਂ ਗੈਰ ਤਾਂ ਜੋ ਸਾਨੂੰ ਗੁਰੂ ਸਾਡੇ ਦੇ ਕੇ ਗਏ ਨੇ ਗੁਰਤੀ ਉਹ ਹੈ ਸਾਡੇ ਚ ਕਿ ਲਹੂ ਸਾਡਾ ਚਿੱਟਾ ਨਹੀਂ ਹੋ ਗਿਆ ਅਸੀਂ ਦੂਜੇ ਧਰਮਾਂ ਲਈ ਲੜਨ ਵਾਲੀ ਕੌਮ ਓਏ ਅੱਜ ਆਪਣੇ ਧਰਮ ਲਈ ਨਹੀਂ ਲੜ ਸਕਦੇ ਯਾਰ ਆ ਕੁਝ ਤਾਂ ਇੱਥੇ ਧੱਲੇ ਲੋਕ ਧੱਲੇ ਲੋਕ ਮੈਂ ਕਹਿੰਦੇ ਬਹੁਤ ਬਦੇ ਸੁਣਿਆ ਅਸੀਂ ਕੌਮੀ ਇਨਸਾਫ ਮੋਰਚੇ 'ਚ ਅਸੀਂ ਜਾਂਦੇ ਹੁੰਦੇ ਸੀ ਤੇ ਦਲਾਲ ਲੋਕ ਧੱਲੇ ਲੋਕ ਸਰਕਾਰਾਂ ਦੇ ਉਹ ਕਹਿੰਦੇ ਹੁੰਦੇ ਸੀ ਕਿ ਉਹ ਜੇਲ੍ਹਾਂ ਦੀ ਸਿੱਖਣ ਉਹ ਹੱਤਬਾਦੀ ਨੇ ਓਏ ਇੰਨਾ ਲੋਕਾਂ ਨੂੰ ਇੰਨੀ ਕੀ ਅਕਲ ਨਹੀਂ ਕਿ ਅੱਤਵਾਦੀ ਕੌਣ ਹੈ ਅੱਤਵਾਦੀ ਐਵੇਂ ਨਹੀਂ ਬਣੇ ਓਏ ਬਣਾਏ ਗਿਆਗੇ ਸਾਡਾ ਲਹੂ ਚਿੱਟਾ ਨਹੀਂ ਹੈ ਤੁਹਾਡੇ ਲਈ ਤੁਸੀਂ ਹੁਣ ਹੋਵੋਗੇ ਥੱਲੇ ਸਰਕਾਰਾਂ ਦੇ ਹੋਵੋਗੇ ਥੱਲੇ ਲੱਗੇ ਹੋਏ ਭਗੰਤਮਾਨ ਦੇ ਹੋਊ ਕੋਈ ਰਾਜੇ ਬੜਿੰਗਦਾ ਦਲਾਲ ਹੋਊ ਕੋਈ ਬਾਦਲਾ ਦਾ ਦਲਾਲ ਪਰ ਅਸੀਂ ਗੁਰੂ ਦੇ ਆ ਸਿੱਖਾਂ ਸਿੱਖਾਂ ਅੰਦਰੋਂ ਵੀ ਅਸੀਂ ਕਿਸੇ ਚਮਚੇ ਦਲਾਲ ਨਹੀਂ ਆ ਹਰ ਇੱਕ ਧਰਨੇ ਦੇ ਵਿੱਚ ਹਰ ਇੱਕ ਮੋਰਚੇ ਦੇ ਵਿੱਚ ਜਿੰਨੀ ਹਾਜ਼ਰੀ ਲੱਗਦੀ ਆ ਲਵਾਉਣਿਆਂ ਪਹੁੰਚਦੇ ਆ ਅਸੀਂ ਕਦੇ ਪਿੱਛੇ ਨਹੀਂ ਹਟੇ ਓਏ ਪੰਜਾਬ ਦੇ ਲੋਕੋ ਓਏ ਉੱਠ ਖੜੋ ਉੱਠ ਖੜੋ ਨਹੀਂ ਕਹਾਣੀਆਂ ਪੈ ਜਾਣੀਆਂ ਨੇ ਤੁਹਾਡੀਆਂ ਸਿਰ ਪਕਾਣੀਆਂ ਦੇ ਵਿੱਚ ਰਹਿ ਜਾਓਗੇ ਪਾਣੀ ਤੁਹਾਨੂੰ ਮਾਰ ਰਿਹਾ ਸਰਕਾਰਾਂ ਤੁਹਾਨੂੰ ਮਾਰ ਰਹੀਆਂ ਜ਼ਮੀਨਾਂ ਤੁਹਾਡੀਆਂ ਖੋਲੀਆਂ ਪ੍ਰਵਾਸੀ ਆ ਕੇ ਤੁਹਾਡੇ ਨੌਜਵਾਨਾਂ ਨੂੰ ਮਾਰ ਰਹੇ ਨੇ ਉਹ ਤੁਹਾਡੇ ਪੱਲੇ ਕੀ ਰਹਿ ਗਿਆ ਪੱਲੇ ਕੀ ਰਹਿ ਗਿਆ ਕੱਲੀ ਚੌਧਰ ਹੈ ਕੱਲੀ ਚਮਚਾਗੜੀਆ ਕਰੀ ਚੋ ਲੀਡਰਾਂ ਦੀ ਆ ਖੜੋ ਪੰਜ-ਛੇ ਸਾਲ ਇੱਥੇ ਇੱਥੇ ਭਈਆਂ ਨੇ ਆ ਜਾਣਾ ਤੁਹਾਨੂੰ ਕਿਹਨੇ ਪੁੱਛ ਰਿਹਾ ਪੰਜਾਬੀਆਂ ਨੂੰ ਇਹ ਲੀਡਰ ਵੀ ਉਹਨਾਂ ਦੇ ਆ ਜਿੰਨਾ ਪਿੱਛੇ ਚਾਰ ਵੋਟਾਂ ਨੇ ਫੇਰ ਚਮਚਾਗਿਰੀ ਕਿਦੀ ਕਰੋਗੇ ਫੇਰ ਅੱਖਾਂ ਦੇ ਅਥਰਾਕੇ ਰਹੋਗੇ ਕਿ ਕਿਸੇ ਟਾਈਮ ਕੋਈ ਬੰਦਾ ਬੋਲਦਾ ਸੀ ਓਏ ਅਸੀਂ ਸੁਣੀ ਨਹੀਂ ਅਸੀਂ ਪਾਰਟੀਆਂ ਪਿੱਛੇ ਲੱਗੇ ਰਹੇ ਅਸੀਂ ਚੌਧਰਾ ਕਰਦੇ ਰਹੇ ਤੇ ਉਦੋਂ ਅਸੀਂ ਗੱਲ ਨਹੀਂ ਸੁਣੀ ਤੇ ਅੱਜ ਪੰਜਾਬ ਡੁੱਬ ਰਿਹਾ ਪਾਣੀ ਕਣੀਓ ਵੀ ਪ੍ਰਵਾਸ ਵੀ ਹੋ ਗਿਆ ਜ਼ਮੀਨਾਂ ਵੀ ਗਈਆਂ ਸਭ ਕੁਝ ਹੀ ਤੁਹਾਡਾ ਜਾਊ ਪੰਜਾਬੀਓ ਜੇ ਨਾ ਉੱਠੇ ਓਏ ਜੇ ਨਾ ਉਠੇ ਆ ਗੰਦਮੰਦ ਤੋਂ ਖੜਾ ਸੜਾ ਲੋਏ ਗੰਦਮੰਦ ਦੇਖਣ ਤੇ ਤੁਹਾਡਾ ਦਿਮਾਗ ਗੰਦਾ ਹੋ ਗਿਆ ਗੰਦਮੰਦ ਦੇਖ ਕੇ ਤੁਹਾਡਾ ਦਿਮਾਗ ਗੰਦਾ ਹੋ ਗਿਆ ਚੰਗੀ ਚੀਜ਼ ਤੁਸੀਂ ਸੁਣਨੀ ਨਹੀਂ ਕੋਈ ਸ਼ੇਅਰ ਨਹੀਂ ਕਰਨੀ ਆ ਮਾੜੀਆਂ ਚੀਜ਼ਾਂ ਤੁਹਾਨੂੰ ਦੇ ਦੋ ਜਿੰਨੀਆਂ ਮਰਜ਼ੀ ਸ਼ੇਅਰ ਕਰੀ ਚੱਲੋ ਇੱਥੇ ਕਿਸੇ ਸਰਦਾਰ ਭਾਈ ਦੀ ਪੱਗ ਲੈ ਜੇ ਤੁਸੀਂ ਐ ਕਰੋਗੇ ਸ਼ੇਅਰ ਪੱਗ ਲੈ ਗਈ ਜੋ ਆਪਦੀ ਬਦਨਾਮੀ ਆਪ ਹੀ ਕਰਦੇ ਹੋ ਪਰ ਕੋਈ ਜੇ ਚੰਗਾ ਬੰਦਾ ਕੋਈ ਬੋਲਦਾ ਉਹਨੂੰ ਸੁਣਨਾ ਨਹੀਂ ਉਹਦੀ ਗੱਲ ਨੂੰ ਅੱਗੇ ਨਹੀਂ ਭੇਜਣਾ ਯਾਰ ਤੁਹਾਡੇ ਪੱਲੇ ਆ ਕੁਝ ਰਹਿ ਗਿਆ ਇੱਥੇ ਗੰਦਮੰਦ ਬੋਲਣਾਂ ਦੇ ਫੋਨ 1 ਮਿਲੀਅਨ ਤੱਕ ਪਹੁੰਚ ਗਏ ਉਹ ਜਿਹੜਾ ਤੁਹਾਡੇ ਲਈ ਕੋਈ ਲੜਦਾ ਉਹਨੂੰ ਤੁਸੀਂ ਲਹਿਕ ਤੱਕ ਨਹੀਂ ਕਰਦੇ ਯਾਰ ਐਡੀ ਕੁ ਤੁਹਾਡੀ ਸੋਚ ਰਹਿ ਗਈ ਐ ਐਡੀ ਕੁ ਸੋਚ ਰਹਿ ਗਈ ਆ ਤੁਹਾਡੀ ਧੜੇ ਬਣ ਕੇ ਬਸ ਧੜਿਆਂ ਚ ਹੀ ਰਹੋ ਪੰਜਾਬੀਆਂ ਨੇ ਵੀ ਧੜੇ ਬਣਾ ਲੈ ਤੇ ਸਿੱਖ ਕੌਮ ਨੇ ਤਾਂ ਅੱਜ ਕੱਲ ਬਾਲੀ ਬਣਾਏ ਹੋਏ ਨੇ ਜੇ ਇੱਕ ਬੰਦਾ ਕੋਈ ਅੱਜ ਦਾ ਕੰਮ ਕਰ ਦੋਨੇ ਲੱਤਾਂ ਖੱਪਣ ਵਾਲੇ ਪਹਿਲਾਂ ਬੈਠੇ ਹੁੰਦੇ ਆ ਸਾਡੇ ਆਪਦੇ ਹੀ ਸਾਡੇ ਆਪਦੇ ਹੀ ਆ ਕਿ ਆ ਉਹ ਮੈਰੋ ਨੇ ਉਹ ਕੀ ਕਰਤੂਤ ਕੱਢ ਕੇ ਲੈਂਦੀ ਸੋ ਬੰਦੇ ਦੀ ਜਿਹੜਾ ਬੰਦਾ ਅੱਜ ਜੇਲ੍ਹ 'ਚ ਐ ਉਹ ਕਿੰਨੇ ਕੁ ਤੁਰਪੇ ਐਸਜੀਪੀਸੀ ਨੇ ਕਿੰਨਾ ਕੁ ਸਾਥ ਦਿੱਤਾ ਕਿੰਨੇ ਕਿੰਨੇ ਕ ਬਿਆਨ ਆ ਕੇ ਕਿ ਸਾਡੇ ਸਿੱਖ ਭਰਾਵਾਂ ਦੇ ਵੀ ਚੰਗਾ ਕੀਤਾ ਸਗੋਂ ਉਧਰਲੇ ਪਾਸੇ ਖੜ ਗਿਓ ਉਧਰਲੇ ਪਾਸੇ ਖੜ ਗਏ ਕਈ ਬੰਦੇ ਤਾਂ ਇੰਨੀ ਕੀ ਤਾਂ ਸਾਡੀ ਕਰਤੂਤ ਐਸੀ ਆਪਣੇ ਸਿੱਖ ਭਰਾ ਨਾਲ ਵੀ ਨਹੀਂ ਚੱਲ ਸਕਦੇ ਯਾਰ ਓਏ ਲਾਹਨਤਾਂ ਖੱਟੋ ਪੰਜਾਬੀ ਓਏ ਲਾਹਨਤਾਂ ਅਸਲ ਪੰਜਾਬੀ ਬਣ ਕੇ ਦਿਖਾਓ ਅਸਲ ਵੀ ਅਸੀਂ ਅਸਲਾਂ ਸਾਡੇ 'ਚ ਅਣਖਾਂ ਗਹਿਰ ਤਾਂ ਖੂਨ ਵਾਲੇ ਮਾਰਦਾ ਐਂ ਦਿਖਾਓ ਸਰਕਾਰਾਂ ਨੂੰ ਕਿ ਅਸੀਂ ਜਿਉਂਦੇ ਆਂ ਅਸੀਂ ਜਿਉਂਦੇ ਆਂ ਐਂ ਦਿਖਾਓ ਅੱਜ ਲਾਠੀ ਚਾਰਜ ਹੋਇਆ ਉਹ ਜਿਹੜਾ ਭਗਵੰਤ ਮਾਲਾ ਰੋਡ ਬਣ ਰਿਹਾ ਹੈ ਉੱਥੇ ਕਿਸਾਨਾਂ ਤੇ ਲਾਠੀ ਚਾਰਜ ਹੋਇਆ ਇਹੀ ਭਗਵੰਤ ਮਾਨ ਕਦੇ ਕਹਿੰਦਾ ਸੀ ਅਸੀਂ ਲਾਠੀ ਚਾਰਜ ਨਹੀਂ ਕਰਦੇ ਸਿਹਾਂ ਕਰਦਾਂਗੇ ਅਸੀਂ ਬਾਹਰ ਕਰਦਾਂਗੇ ਸਰਕਾਰਾਂ ਬਦਲ ਗਈਆਂ ਪਹਿਲਾਂ ਬਠਿੰਡੇ ਜਾਣਾ ਪੈਂਦਾ ਸੀ ਲਾਠੀਆਂ ਖਾਣ ਲਈ ਫਿਰ ਪਟਿਆਲੇ ਆਉਣਾ ਪੈਂਦਾ ਆ ਹੁਣ ਮਹਾਰਾਜਾ ਸਤੋਜ ਨੂੰ ਪੁੱਛਣਾ ਚਾਹਣਾ ਉਹ ਦੱਸਗਾ ਦੱਸ ਗਾਂ ਬਿਆਨ ਤੇ ਬੁੱਚੜ ਦਾ ਰੂਪ ਧਾਰ ਲਿਆ 10ਾਂ ਅੱਜ ਲਾਠੀ ਚਾਰਜ ਕੀਤੇ ਹੋਇਆ ਲਾਠੀ ਚਾਰਜ ਕੀਤਾ ਅੱਜ ਕਿਸਾਨਾਂ ਤੇ ਲਾਠੀ ਚਾਰਜ ਹੋਇਆ ਅਥਰੂ ਕੈਂਸ ਦੇ ਗੋਲੇ ਸਿੱਟੇ ਗਏ ਨੇ ਜਵਾਬ ਦੇਉਗਾ ਜਵਾਬ ਹੈ ਨਹੀਂ ਪੱਲੇ ਕੀਤਾ ਕੀ ਹੈ ਕੱਖ ਨਹੀਂ ਕੀਤਾ ਗੱਪ ਮਾਰੇ ਆ ਦਿੱਲੀ ਥੱਲੇ ਲੱਗ ਗਿਓ ਦਿੱਲੀ ਵਾਲੇ ਭਈਏ ਆ ਇੱਥੇ ਸਾਡੇ ਤੇ ਰਾਜ ਕਰੀ ਜਾਂਦੇ ਆ ਓਏ ਦਿੱਲੀ ਤੋਂ ਲਿਆ ਆ ਭਈਏ ਸਾਡੇ ਸਿਰਾਂ ਤੇ ਬਿਠਾ ਦਿੱਤੇ ਇਹਨਾਂ ਨੇ ਆਪ ਪੱਗ ਸਿੰਘ ਦੀ ਪੱਗ ਬੰਨਣ ਵਾਲੇ ਲੋਕਾਂ ਨੇ ਪੱਗ ਤਾਂ ਬੰਨਦੇ ਜਿਵੇਂ ਬਾਹਰ ਇਨਕਲਾਬੀ ਹੁੰਦੇ ਆ ਇਹ ਪੱਗਾਂ ਵੀ ਕਿਰਦਾਰਾਂ ਦੇ ਸਿਰਾਂ 'ਤੇ ਸੋਪਦੀਆਂ ਨੇ ਬੰਨ ਲੈ ਕਿਰਦਾਰ ਵੀ ਹੋਣਾ ਚਾਹੀਦਾ ਫੇਰ ਸੋਪਦੀਆਂ ਨੇ ਇਹ ਬੰਨਦਾ ਇਹਨੂੰ ਹਰੇਕ ਹੀ ਲੈਂਦਾ ਬਹੁਤ ਮਹਿੰਗੀ ਮਿਲੀ ਹੈ ਬਹੁਤ ਮਹਿੰਗੀ ਮਿਲੀ ਹੈ ਜਿਹਨੂੰ ਪਤਾ ਹੈ ਵੀ ਇਹ ਦਸਤਾਰ ਕਿਵੇਂ ਮਿਲੀ ਹੈ ਪੰਜਾਬ ਦੇ ਲੋਕੋ ਆ ਇਹਨਾਂ ਦੇ ਜਾਲ ਤੋਂ ਨਿਕਲਿਓ ਇਹਨਾਂ ਨੇ ਤੁਹਾਡੇ ਨਾਲ ਸਭ ਕੁਝ ਹੀ ਕਰਤਾ ਸਾਡਾ ਸਿੰਘ ਸਮਾਣੇ ਮੋਰਚਾ ਲਾਈ ਬੇ